ਸਾਰੇ ਸਤਿਕਾਰਯੋਗ ਸਾਥੀਆਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਅੱਜ ਪਹੁੰਚੇ ਹਾਂ ਰਾਵੀ ਦਰਿਆ ਦੇ ਉੱਤੇ, ਜਿੱਥੇ ਪਾਣੀ ਦਾ ਪੱਧਰ ਜਿਹੜਾ ਹੈ ਬਹੁਤ ਜ਼ਿਆਦਾ, ਕਈ ਸੈਂਕੜੇ ਪਾਣੀ ਜਿਹੜਾ ਹੋਰ ਛੱਡਿਆ ਗਿਆ ਆ ਤੇ ਜਿਹੜੇ ਜਿੰਨੇ ਵੀ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਜਾਂ ਝੋਨੇ ਨੇ ਸਾਰੇ ਨਾਸ ਹੋ ਗਏ ਨੇ। ਸਾਰਾ ਪਾਣੀ ਜਿਹੜਾ ਝੋਨਿਆਂ ਦੇ ਉੱਤੋਂ ਦੀ ਵੀ ਫਿਰ ਗਿਆ ਆ ਤੇ ਮਜ਼ਦੂਰ ਦਾ ਵੀ ਇਸ ਤਰ੍ਹਾਂ ਦਾ ਹਾਲ ਹੋ ਗਿਆ ਕਿ ਕੋਈ ਕੰਮਕਾਰ ਨਹੀਂ ਕਰ ਸਕਦਾ। ਤੋ ਵੀਰੋ, ਮਾਲਕ ਅਗਾੜੀ ਅਰਦਾਸ ਬੇਨਤੀ ਕਰੋ ਕਿ ਇਹ ਕਿਰਪਾ ਕਰੇ ਮਾਲਕ, ਪਾਣੀ ਦਾ ਪੱਧਰ ਜਿਹੜਾ ਉਹਨੂੰ ਥੱਲੇ ਕਰੇ, ਕਿਸ ਤਰ੍ਹਾਂ ਮੀਂਹ ਨੂੰ ਹਟਾ ਕੇ, ਤਾਂ ਕਿ ਪ੍ਰਭੂ ਯਿਸੂ ਮਸੀਹ ਜਿੰਨੇ ਵੀ ਲੋਕ ਨੇ ਉਹ ਧਰਤੀ ਦੇ ਉੱਤੇ ਬਚਾਏ ਜਾਣ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨ ਦਾ, ਮਜ਼ਦੂਰ ਦਾ। ਆ ਵੇਖੋ, ਇਲਾਕੇ ਦੇ ਵਿੱਚ ਸਾਰਾ ਪਾਣੀ ਪਾਣੀ, ਜਿੰਨੇ ਵੀ ਝੋਨੇ ਨੇ ਸਾਰੇ ਨਾਸ ਹੋ ਰਹੇ ਨੇ। ਜਿਹੜੇ 6 ਮਹੀਨਿਆਂ ਦੀ ਆਸ ਜ਼ਿਮੀਂਦਾਰ ਲਾ ਕੇ ਬੈਠੇ ਨੇ, ਉਹ ਵੀ ਨਾਸ ਸਾਰਾ ਕੁਝ ਹੋ ਗਿਆ ਆ। ਮੈਂ ਸਰਕਾਰ ਅਗਾੜੀ ਬੇਨਤੀ ਕਰਦਾ ਹਾਂ ਕਿ ਕੋਈ ਨਾ ਕੋਈ ਉਪਾਅ ਜਿਹੜਾ ਜ਼ਿਮੀਂਦਾਰਾਂ ਵਾਸਤੇ ਕੀਤਾ ਜਾਵੇ ਤੇ ਮਜ਼ਦੂਰਾਂ ਵਾਸਤੇ ਵੀ ਕੀਤਾ ਜਾਵੇ, ਤਾਂ ਕਿ ਇਹਨਾਂ ਦੇ ਵੀ ਘਰ ਜਿਹੜੇ ਨੇ ਉਹ ਪੂਰੇ ਹੋ ਸਕਣ। ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਨੀ ਜੀ ਨੇ 2 ਮਿੰਟ ਉਹ ਵੀ ਗੱਲ ਕਰਨਗੇ।
ਦਰਿਆ ਦੀ ਸਾਰੀ।
ਹਾਂਜੀ, ਅੱਜ ਪਹੁੰਚੇ ਜੀ ਅਸੀਂ, ਸਾਡੇ ਪਿੰਡ ਦੇ ਕੋਲ ਹੈ ਰਾਵੀ ਦਰਿਆ ਸਾਡੇ ਏਰੀਏ ਵਿੱਚ। ਅੱਜ ਪਹੁੰਚੇ ਹਾਂ ਰਾਵੀ ਦਰਿਆ ਤੇ, ਜੋ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ, ਹੋਰ ਵੀ ਵੱਧ ਰਿਹਾ ਹੈ। ਔਰ ਇਹ ਆ ਕਿ ਲੋਕ ਇੱਥੋਂ ਜਿੱਦ ਪਾਰ ਕੰਮਕਾਰ ਕਰਦੇ ਸੀ, ਉਹ ਆਪਣੇ ਸਮਾਨ ਲੈ ਕੇ ਪਿੱਛੇ ਜਾ ਰਹੇ ਨੇ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਆ। ਪਾਣੀ ਘਟਣ ਦਾ ਨਾਂ ਨਹੀਂ ਲੈਣ ਡਿਆ, ਪਾਣੀ ਵਧ ਰਿਹਾ ਹੋਰ, ਤੇ ਬਾਰਿਸ਼ ਵੀ ਤੋਂ ਬਹੁਤ ਹੋ ਰਹੀ ਆ। ਇਹੀ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਬਾਰਿਸ਼ ਰੋਕੇ, ਪਾਣੀ ਘਟੇ, ਤਾਂ ਜੋ ਮਤਲਬ ਲੋਕ ਆਪਣੇ ਕੰਮਕਾਰ ਕਰਨ ਤੇ ਆਪਣੀਆਂ ਫਸਲਾਂ ਬਚਾ ਸਕਣ। ਧੰਨਵਾਦ ਜੀ।